ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਦੀ ਕਲੈਕਸ਼ਨ ਜਿਹੜੀ ਮੈਂ ਲੈ ਕੇ ਆਈ ਹਾਂ Beutiques style, ਕਿਉਂਕਿ ਇਹ ਵਾਲੀਆਂ ਕਲੈਕਸ਼ਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਜਦੋਂ ਕੁਝ ਡਿਫਰੈਂਟ ਜਿਹਾ ਲੈ ਕੇ ਆਉਂਦੇ ਆ ਨਾ, ਵੀ ਅਲੱਗ ਜਿਹਾ, ਜਿਹੜਾ ਕਿ ਮਤਲਬ ਕਿ ਹਰ ਕੋਈ ਭੈਣ ਦੇ ਬਜਟ 'ਚ ਵੀ ਆ ਜਾਂਦਾ ਤੇ ਕੁਝ ਡਿਫਰੈਂਟ ਵੀ ਹੋ ਜਾਂਦਾ, ਜਿਹੜਾ ਕਿ ਇੱਕ ਵਾਰ ਕੋਈ ਇੱਕ ਭੈਣ ਪਾਊਗੀ ਤਾਂ ਦੂਸਰੇ ਦੇ ਪਾਇਆ ਨਹੀਂ ਮਿਲੂਗਾ। ਜਿਵੇਂ ਕਿ ਆਮ ਸੂਟ ਦਾ ਇੱਕ ਕਲਰ ਇੱਕ ਸੈੱਟ ਦੇ ਵਿੱਚ ਚਾਰ ਚਾਰ ਸੇਮ ਆ ਜਾਂਦੇ ਨੇ, ਬਟ ਇਹ ਸਾਰੇ ਡਿਫਰੈਂਟ ਪੀਸ ਰੈਡੀ ਹੁੰਦੇ ਨੇ, ਬੁਟੀਕਾਂ ਵਾਲੇ ਪੀਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਨੇ ਆ। ਸੋ ਇਦਾਂ ਦੀ ਕਲੈਕਸ਼ਨ ਨੂੰ ਬਹੁਤ ਜ਼ਿਆਦਾ ਪਿਆਰ ਵੀ ਦਿੰਦੇ ਹੋ ਤੇ ਬਹੁਤ ਜ਼ਿਆਦਾ ਰਿਸਪੌਂਸ ਵੀ ਦਿੰਦੇ ਹੋ, ਤਾਂ ਕਰਕੇ ਇਹ ਵਾਲੀ ਕਲੈਕਸ਼ਨ ਆਪਾਂ ਫੇਰ ਤੋਂ ਲੈ ਕੇ ਆਏ ਆ ਨਿਊ ਡਿਜ਼ਾਈਨਾਂ ਦੇ ਨਾਲ, ਠੀਕ ਹੈ। ਨਿਊ fabric ਲੈ ਕੇ ਆਈ ਆ, ਨਿਊ ਡਿਜ਼ਾਈਨ ਲੈ ਕੇ ਆਈ ਆ। ਸੋ ਕੋਈ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ, ਲੁਧਿਆਣਾ ਪੱਖੋਵਾਲ। ਪੱਖੋਵਾਲ ਇੱਕ ਸ਼ਹਿਰ ਆ ਛੋਟਾ ਜਿਹਾ, ਰਾਏਕੋਟ ਰੋਡ ਦੇ ਉੱਪਰ, ਲੁਧਿਆਣਾ ਰਾਏਕੋਟ ਰੋਡ ਤੇ। ਤੇ ਉੱਥੇ ਜਦੋਂ ਤੁਸੀਂ ਪਹੁੰਚਦੇ ਹੋ ਤਾਂ ਉਹਦੇ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਸਾਡਾ ਭੈਣੀ। ਮੈਂ ਘਰ ਤੋਂ ਹੀ ਕੰਮ ਕਰਦੀ ਆ। ਜਿਹੜੀ ਇਹ ਬੁਟੀਕ ਹੈ ਮੇਰੇ ਘਰ ਦੇ ਵਿੱਚ ਹੀ ਆ। ਤੁਸੀਂ ਸਟਿਚਿੰਗ ਕਰਵਾ ਕੇ ਲਓ, ਵਿਦਆਊਟ ਸਟਿਚਿੰਗ ਲਓ, ਥ੍ਰੈਡ ਦਾ ਕੋਈ ਸੂਟ ਰੈਡੀ ਕਰਵਾਉਣਾ, ਹੈਂਡ ਵਰਕ ਦਾ ਸੂਟ, ਹਾਲ ਸਭ ਕੁਝ ਤੁਹਾਨੂੰ ਅਵੇਲੇਬਲ ਮਿਲੂਗਾ, ਠੀਕ ਹੈ ਜੀ। ਸ਼ਾਪ ਤੇ ਵਿਜ਼ਿਟ ਕਰਨਾ, ਇੱਕ ਕਾਲ ਕਰਕੇ ਜ਼ਰੂਰ ਆਇਓ, ਕਾਲ ਤੋਂ ਬਿਨਾਂ ਪਲੀਜ਼ ਨਾ ਆਇਓ, ਕਿਉਂਕਿ ਕਈ ਵਾਰੀ ਐਂ ਹੁੰਦਾ ਤੁਹਾਡਾ ਗੇੜਾ ਨਾ ਲੱਗੇ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਜੀ। ਤੇ ਜਿਹੜੀ ਮੈਂ ਅੱਜ ਦੀ ਕਲੈਕਸ਼ਨ ਦਿਖਾਉਣ ਲੱਗੀ ਆ, ਇਹ ਮੈਂ ਤੁਹਾਨੂੰ ਕਨਸੈਪਟ ਬਣਾ ਕੇ ਵੀ ਇੱਕ ਦਿਖਾ ਦਿੰਨੀ ਆ, ਬਟ ਇਹ ਕਿਸੇ ਦਾ ਰੈਡੀ ਹੋਇਆ, ਬਟ ਇਹ ਵਾਲਾ ਸੂਟ ਹੈਗਾ ਨਾ, ਇਹ ਪਿਓਰ ਬਰਬਰੀ ਤੇ ਹੋਇਆ। ਦੱਸਦੀ, ਇਹਦੀ ਵੀ ਆਪਣੀ ਇੱਕ ਵੀਡੀਓ ਆ ਚੁੱਕੀ ਆ। ਇਹਦੇ ਵਿੱਚ ਵੀ ਆਪਣੇ ਕੋਲ ਕਲਰ ਹੋਣਗੇ, ਇੱਕ ਅੱਧਾ ਡਿਜ਼ਾਈਨ ਹੋਊਗਾ ਹਜੇ ਅਵੇਲੇਬਲ। ਸੋ ਜਿਹੜੀ ਭੈਣ ਨੂੰ ਰਿਕੁਆਇਰ ਹੋ ਜ਼ਰੂਰ ਦੱਸੂੰਗੀ। ਬਟ ਅੱਜ ਜਿਹੜੀ ਮੈਂ ਵੀਡੀਓ ਲੈ ਕੇ ਆਈ ਆ, ਇਹ ਲੈ ਕੇ ਆਈ ਆ ਮੈਂ ਸਾਟਨ ਦੀ, ਸਾਟਨ ਔਰਗੈਂਜ਼ਾ ਆਈ ਆ, ਨਿਊ fabric ਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਜਿਵੇਂ ਕਿ ਅੱਗੇ ਦਿਨ ਤਿਉਹਾਰ ਨੇ, ਫੈਸਟੀਵਲ ਸੀਜ਼ਨ ਆ ਰਹੇ ਨੇ, ਤਾਂ ਤੁਸੀਂ ਇਦਾਂ ਦੇ ਕਨਸੈਪਟ ਬਣਾ ਸਕਦੇ ਹੋ। ਇਹਨਾਂ ਤੇ ਵਰਕ ਵੀ ਹੋ ਜਾਊਗਾ, ਵਿਦਆਊਟ ਵਰਕ ਵੀ ਲੈ ਸਕਦੇ ਹੋ, Beutiques style ready ਕਰਵਾ ਸਕਦੇ ਹੋ, ਲੈਸਿਸ ਨਾਲ ਰੈਡੀ ਕਰਵਾ ਸਕਦੇ ਹੋ। ਬਹੁਤ ਆਪਸ਼ਨ ਮਿਲ ਜਾਣਗੇ, ਜਿੱਦਾਂ ਦਾ ਚਾਹੋ ਉਦਾਂ ਦਾ ਸੂਟ ਇਹਦਾ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਦਿਖਾਉਣੀ ਆ ਤੁਹਾਨੂੰ ਪਹਿਲਾ ਸੂਟ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਪਹਿਲੀ ਵਾਰ ਮੇਰੇ ਚੈਨਲ ਤੇ ਆਈਆਂ ਨੇ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਲਓ ਜੀ, ਦਿਖਾਉਣੀ ਆ ਤੁਹਾਨੂੰ ਇੱਕ ਹੈਗਾ ਵਾ ਵੀ ਮਹੀਨੇ ਦਾ ਐਂਡ ਆ ਰਿਹਾ ਵਾ ਤੇ ਆਪਾਂ ਇਹ ਵੀਡੀਓ ਮੇਰੇ ਹਿਸਾਬ ਨਾਲ ਤੁਹਾਨੂੰ ਸੈਟਰਡੇ ਤੱਕ ਮਿਲ ਜੂਗੀ, ਸ਼ਾਇਦ 31 ਨੂੰ ਜਾਂ 1 ਨੂੰ ਮਿਲੂਗੀ ਇਹ ਵਾਲੀ ਵੀਡੀਓ ਜਿਹੜੀ ਅਸੀਂ ਹੁਣ ਬਣਾਉਣ ਲੱਗੇ ਆ। ਤਾਂ ਮਹੀਨੇ ਦੇ ਐਂਡ ਦੇ ਵਿੱਚ ਆਪਾਂ ਕਿਹਾ ਸੀ ਕਿ ਵਿਨਰ ਕੱਢਾਂਗੇ, ਜਿਹੜੇ ਸਭ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਗੇ, ਸਭ ਤੋਂ ਜ਼ਿਆਦਾ ਕਮੈਂਟ ਕਰਨਗੇ। ਸਭ ਲਾਈਕ ਤਾਂ ਚਲੋ ਸਾਰੀਆਂ ਭੈਣਾਂ ਕਰ ਹੀ ਦਿੰਦੀਆਂ ਨੇ, ਕਮੈਂਟ ਕਰਨ ਵਾਲਿਆਂ ਲਈ ਤੇ ਸਭ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਲਈ ਆਪਾਂ ਵਧੀਆ ਸੋਹਣਾ ਸੂਟ ਰੱਖਿਆ ਸੀ ਕਿ ਹਰ ਮਹੀਨੇ ਦੇ ਐਂਡ ਤੇ ਕੱਢਿਆ ਕਰਾਂਗੇ। ਸੋ ਉਹਦਾ ਆਪਾਂ ਵਿਨਰ ਕੱਢਾਂਗੇ ਜੀ ਨੈਕਸਟ ਫਸਟ ਵੀਕ ਦੇ ਵਿੱਚ। ਜਿਹੜੇ ਵੀ ਵਿਨਰ ਹੋਏ ਤਾਂ ਅਗਲੇ ਹਫਤੇ ਮੈਂ ਕਿਸੇ ਵੀ ਵੀਡੀਓ ਦੇ ਵਿੱਚ ਉਹਦੀ ਅਨਾਉਂਸਮੈਂਟ ਕਰੂੰਗੀ, ਠੀਕ ਹੈ ਜੀ। ਆ ਲਓ, ਇਹ ਹੈਗਾ ਵਾ ਸਾਟਨ ਔਰਗੈਂਜ਼ਾ ਦਾ fabric. ਕਲਰ ਚੈੱਕ ਕਰ ਲਓ, ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ। ਇਹਦਾ ਕਨਸੈਪਟ ਜਿਹੜਾ ਤੁਸੀਂ ਰੈਡੀ ਕਰਨਾ ਨਾ, ਉਹ ਤੁਸੀਂ ਇਦਾਂ ਰੈਡੀ ਕਰ ਸਕਦੇ ਹੋ। ਜਿਵੇਂ ਇਹਦੀ ਵੀਡੀਓ ਪਈ ਸੀ, ਜਿਹੜੀਆਂ ਭੈਣਾਂ ਰੈਗੂਲਰ ਮੈਨੂੰ ਫੋਲੋ ਕਰ ਰਹੀਆਂ ਉਹਨਾਂ ਨੂੰ ਪਤਾ, ਇਹਨਾਂ ਦੀ ਵੀਡੀਓਜ਼ ਪਈਆਂ ਸੀ, ਬਹੁਤ ਵਧੀਆ ਰਿਸਪੌਂਸ ਦਿੱਤਾ। ਇਹ fabric ਇਹਦੇ ਨਾਲੋਂ ਮਹਿੰਗਾ ਸੀ, ਸੂਟ ਵੀ ਇਹ ਤੋਂ ਵੱਧ ਚ ਰੈਡੀ ਹੋ ਰਿਹਾ ਸੀ ਇਹ, ਬਟ ਇਹ ਮੈਂ ਉਹਨਾਂ ਲਈ ਦਿਖਾ ਰਹੀ ਹਾਂ ਜਿਹੜੀਆਂ ਭੈਣਾਂ ਨਵੀਆਂ ਸਾਡੇ ਚੈਨਲ ਤੇ ਆਈਆਂ ਨੇ, ਵੀ ਤੁਸੀਂ ਇਹਨੂੰ ਕਿਵੇਂ ਰੈਡੀ ਕਰ ਸਕਦੇ ਹੋ ਇਹ ਵਾਲੇ ਨੂੰ ਵੀ, ਠੀਕ ਹੈ ਜੀ। ਇਹ ਉਹਨਾਂ ਲਈ ਆ ਗਿਆ ਜਿਹੜੀਆਂ ਬਜਟ ਦੇ ਵਿੱਚ ਪਾ ਦੇ, ਜਿਵੇਂ ਆਹ ਵਾਲਾ ਸੂਟ ਦਾ 2000 2500 ਚ ਚਲਿਆ ਜਾਂਦਾ ਸੀ ਵਿਦ ਦੁਪੱਟਾ ਵਗੈਰਾ ਸਾਰਾ ਪਾ ਕੇ, ਹਨਾ, ਵਿਦਆਊਟ ਸਟਿਚਿੰਗ ਤੋਂ। ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਰੈਡੀ ਹੋ ਜਾਣਗੇ। ਸੋ ਤਾਂ ਕਰਕੇ ਇਹ ਵਾਲੇ ਕਨਸੈਪਟ ਵੀ ਲੈ ਕੇ ਆਏ ਆ। ਜਿਹੜੀ ਆਹ ਵਾਲੀ ਹੈ ਨਾ, ਇਹ ਇਦਾਂ ਹੀ ਤੁਹਾਨੂੰ ਇਹਦੇ ਨਾਲ ਮੈਚਿੰਗ ਬਾਟਮਾਂ ਲੱਗ ਜਾਣਗੀਆਂ ਜੇ ਤੁਸੀਂ ਮੈਚਿੰਗ ਲਗਾਉਣੀ ਆ। ਜੇ ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਲਓ, ਇਹ ਤੁਹਾਡੀ ਆਪਣੀ ਚੋਇਸ ਰਹੂਗੀ। ਮੈਂ ਤੁਹਾਨੂੰ ਆਲ ਓਵਰ ਦਾ ਵੀ ਦੱਸ ਦੂੰਗੀ, ਮੈਚਿੰਗ ਦਾ ਵੀ ਦੱਸ ਦੂੰਗੀ। ਜਿਹੜੀਆਂ ਭੈਣਾਂ ਆਲ ਓਵਰ ਬਣਾਉਣਗੀਆਂ ਤਾਂ ਤੁਸੀਂ ਇਦਾਂ ਦੁਪੱਟਾ ਲਗਵਾ ਸਕਦੇ ਹੋ ਜੇ ਇਦਾਂ ਲਗਵਾਉਣਾ, ਨਹੀਂ ਤਾਂ ਫਿਰ ਇਹ ਵਾਲਾ ਜਿਵੇਂ ਸਾਟਨ ਔਰਗੈਂਜ਼ਾ, ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਤੁਸੀਂ ਲਗਵਾ ਸਕਦੇ ਹੋ। ਕੋਈ ਜਿਹੜੀ ਇਹਦੇ ਨਾਲ ਬਾਟਮ ਲੱਗੂਗੀ ਉਹ ਵਿਸਕੋਸ ਮਸਲੀਨ ਦੀ ਪਲੇਨ ਲਗਾਵਾਂਗੇ, ਠੀਕ ਹੈ ਜੀ। ਸੇਮ ਸਟਾਫ ਹੀ ਰਹੂਗਾ, ਬਸ ਇਹਦੇ ਵਿੱਚ ਲਾਈਨਿੰਗ ਆ। ਲਾਈਨਿੰਗ ਇਹਦੇ ਵਿੱਚ ਆਇਆ ਕਿਉਂਕਿ ਇਹਦੇ ਨਾਲ ਇਹੀ ਬੇਸ ਚੱਲ ਰਿਹਾ। ਇਹਦੇ ਨਾਲ ਬਹੁਤ ਸੋਹਣਾ, ਇੰਨੇ ਜ਼ਿਆਦਾ ਸੂਟ ਅਸੀਂ ਰੈਡੀ ਕਰ ਰਹੇ ਆ, ਬਸ ਐਂ ਲੱਗਦਾ, ਪਤਾ ਹੀ ਨਹੀਂ ਲੱਗਦਾ ਵੀ ਇਹ ਤੋਂ ਅਲੱਗ ਅਸੀਂ ਕੁਝ ਰੈਡੀ ਕੀਤਾ ਹੋਇਆ ਜਾਂ ਮਤਲਬ ਕਿ ਇਹਦੇ ਨਾਲ ਸੇਮ ਪਿੱਛੋਂ ਹੀ ਮਿਲ ਵੱਲੋਂ ਸੇਮ ਆਇਆ ਹੋਇਆ। ਇੰਨੇ ਸੋਹਣੇ ਸੂਟ ਰੈਡੀ ਹੁੰਦੇ ਆ ਇਹ ਵਾਲੇ fabric ਦੇ ਇਹਦੇ ਨਾਲ, ਕਿਉਂਕਿ ਇਹਦੀ ਸਾਰੀ ਸ਼ਰਟ ਦੇ ਵਿੱਚ ਵੀ ਲਾਈਨਿੰਗ ਆ। ਸੋ ਇਹ ਦਿਖਾਉਣ ਦਾ ਮੀਨਿੰਗ ਮੇਰਾ ਬਸ ਇਹੀ ਆ ਵੀ ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਸਾਟਨ ਔਰਗੈਂਜ਼ਾ, ਤੁਸੀਂ ਇਹਦੇ ਨਾਲ ਜੇ ਸਾਡੇ ਕੋਲੋਂ ਵਿਸਕੋਸ ਮਸਲੀਨ ਦੀਆਂ ਵਧੀਆ ਵਾਲੀਆਂ ਜਿਹੜੀ ਮਸਲੀਨ ਸਿਲਕ ਹੁੰਦੀ ਆ, ਜਿਵੇਂ ਇਹਦੇ ਵਿੱਚ ਸ਼ਾਈਨ ਆ, ਉਹ 'ਚ ਵੀ ਸ਼ਾਈਨ ਹੋਊਗੀ। ਜੇ ਤਾਂ ਤੁਸੀਂ ਉਹ ਬਾਟਮਸ ਲਗਾਉਣੀਆਂ ਨੇ ਤਾਂ ਤੁਸੀਂ ਮੈਚਿੰਗ ਕਰਕੇ ਉਹ ਬਾਟਮ ਵੀ ਲਗਵਾ ਸਕਦੇ ਹੋ ਤੇ ਨਾਲ ਉਹਦੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ ਲੈ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਦੋ ਰੇਟਾਂ ਦੇ ਵਿੱਚ ਆਊਗਾ, ਘੱਟ ਰੇਟ ਵਾਲਾ ਵੀ ਆਊਗਾ, ਪਿਓਰ ਦੀ ਜਿਹੜੀ ਕੁਆਲਿਟੀ ਆਊਗੀ ਉਹ ਵੱਧ ਰੇਟ ਦੇ ਵਿੱਚ ਵੀ ਹੋਊਗੀ, ਠੀਕ ਹੈ ਜੀ। ਸੋ ਦੁਪੱਟੇ ਦੇ ਨਾਲ ਮੈਂ ਰੇਟ ਇਹਦਾ ਨਹੀਂ ਹਜੇ ਸ਼ੋਅ ਕਰੂੰਗੀ, ਉਹ ਉਦੋਂ ਕਰੂੰਗੀ ਜਦੋਂ ਤੁਸੀਂ ਜਿਹੜਾ ਦੁਪੱਟਾ ਵੀ ਇਹਦੇ ਨਾਲ ਲਗਵਾਉਣਾ ਹੋਊਗਾ, ਜਿਹੜੀਆਂ ਭੈਣਾਂ ਨੇ ਦੁਪੱਟੇ ਨਾਲ ਲਗਵਾ ਕੇ ਲੈਣੇ ਹੋਣਗੇ।
ਤੇ ਹੁਣ ਜੇ ਤੁਸੀਂ ਇਹ ਆਲ ਓਵਰ ਸੂਟ ਲੈਂਦੇ ਹੋ ਤਾਂ ਇਹਦਾ ਪ੍ਰਾਈਸ ਰਹੂਗਾ ਜੀ 1050, ਠੀਕ ਹੈ। ਇਹਦਾ ਪ੍ਰਾਈਸ ਹੈਗਾ 1050 ਤੇ ਜੇ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਕਰਦੇ ਹੋ ਤਾਂ ਇਹਦਾ ਪ੍ਰਾਈਸ ਰਹੂਗਾ ਜੀ 1200। 1200 ਦੀ ਰੀਜ਼ਨ ਇਹ ਰਹਿ ਜਾਣਾ ਕਿਉਂਕਿ ਕੱਪੜਾ ਨਾਲ ਲੱਗ ਕੇ ਉਹ ਡਾਈ ਹੋਊਗਾ ਉਸੇ ਕਲਰ ਦੇ ਵਿੱਚ, ਵਿਦ ਡਾਈ ਪੈ ਜਾਣੀ ਹੈ, ਠੀਕ ਹੈ ਜੀ। ਜੇ ਤੁਸੀਂ ਖੁਦ ਕਰਵਾ ਸਕਦੇ ਹੋ ਤਾਂ ਕੱਲੀਆਂ ਸ਼ਰਟਸ ਆਪਣੀ ਆਰਡਰ ਕਰਦੇ ਹੋ, ਉਹਦੇ 50 ਰੁਪਏ ਕੋਰੀਅਰ ਚਾਰਜਿਸ ਤੁਹਾਡੇ ਆਪਣੇ ਹੋਣਗੇ, ਠੀਕ ਹੈ ਜੀ। ਸਾਰੀ ਚੀਜ਼ ਮੇਰੇ ਹਿਸਾਬ ਨਾਲ ਤੁਹਾਨੂੰ ਸਮਝ ਆਈ ਗਈ ਹੋਣੀ ਆ ਜੋ ਮੈਂ ਕਹਿੰਦੀ ਆ। ਵੀਡੀਓ ਨੂੰ ਧਿਆਨ ਨਾਲ ਭੈਣ ਬਣ ਕੇ ਸੁਣ ਲਿਓ। ਸਿੰਗਲ ਸੂਟ ਤੁਸੀਂ ਇਹ ਵਾਲਾ ਲੈ ਰਹੇ ਹੋ ਤਾਂ ਤੁਹਾਨੂੰ 1050 ਦੇ ਵਿੱਚ ਆਲ ਓਵਰ ਸੂਟ ਤੁਹਾਡੇ ਘਰ ਤੱਕ ਪਹੁੰਚ ਰਿਹਾ, ਠੀਕ ਹੈ ਜੀ। ਤੇ ਜੇ ਤੁਸੀਂ ਲੈ ਰਹੇ ਹੋ ਸ਼ਰਟ ਤਾਂ 550 ਦੇ ਵਿੱਚ ਸ਼ਰਟ ਇਕੱਲੀ ਤੁਹਾਨੂੰ ਮਿਲੂਗੀ। ਜੇ ਤੁਸੀਂ ਲੈ ਰਹੇ ਹੋ ਇਹਦੇ ਨਾਲ ਮੈਚਿੰਗ ਕਰਵਾਉਣਾ ਵੀ ਤੁਹਾਨੂੰ ਡਾਈ ਕਰਕੇ ਮੈਚਿੰਗ ਕਰਕੇ ਬਾਟਮ ਤੁਹਾਡੇ ਤੱਕ ਪਹੁੰਚਦੀ ਕਰ ਦਈਏ ਤਾਂ 1200 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰੇ ਪਹੁੰਚਦਾ ਹੋਊਗਾ। ਹੁਣ ਇਹਦੇ ਕਰ ਲਓ ਕਲਰ ਡਿਜ਼ਾਈਨਿੰਗ ਵਗੈਰਾ ਚੈੱਕ। ਆ ਲਓ, ਨੰਬਰ ਹੋਊਗਾ ਜੀ 1। ਬਹੁਤ ਪਿਆਰੇ ਡਿਜ਼ਾਈਨ ਆਏ ਨੇ, ਬਹੁਤ ਸੋਹਣੇ। ਬੇਸ ਵੀ ਨਿਊ ਆ, ਨਿਊ ਟ੍ਰੈਂਡਿੰਗ ਬੇਸ ਆ, ਹਜੇ ਬਹੁਤ ਹੀ ਰੇਅਰ ਬੁਟੀਕਾਂ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਸਾਟਨ ਔਰਗੈਂਜ਼ਾ ਬਹੁਤ ਪਿਆਰਾ ਬੇਸ ਆ, ਬਹੁਤ ਹੀ ਸੋਹਣਾ, ਇੰਨੀ ਜ਼ਿਆਦਾ ਸੌਫਟਨੈਸ ਆ, ਕੋਈ ਵੀ ਖੜਾ ਜਿਹਾ ਨਹੀਂ ਹੈਗਾ ਵੀ ਖੜਮਾ ਖੜਮਾ ਜਿਹਾ ਰਹੂਗਾ ਕੱਪੜਾ, ਇਦਾਂ ਦਾ ਕੁਝ ਨਹੀਂ ਹੈਗਾ। ਕਲਰ ਤੇ ਡਿਜ਼ਾਈਨ ਪ੍ਰਿੰਟਿੰਗ ਚੈੱਕ ਕਰ ਲਓ, ਜਿਹੜਾ ਵੀ ਚਾਹੀਦਾ ਹੋ ਫਟਾਫਟ ਕਰ ਲਿਓ ਆਰਡਰ। ਨੰਬਰ ਰਹੂਗਾ ਜੀ 2। ਨੈਕਸਟ ਵਾਲਾ ਦੇਖੋ, ਇਹ ਵੀ ਕਿੰਨਾ ਪਿਆਰਾ ਵਾ। ਇਹਨਾਂ ਨੂੰ ਜਸਟ ਬਣਾਉਣ ਦਾ ਇੱਕ ਅਲੱਗ ਜਿਹਾ ਕਨਸੈਪਟ, ਜਿਵੇਂ ਤੁਸੀਂ ਪਲੇਨ ਇਹਦੇ ਨਾਲੋਂ ਹੀ ਪਲੇਨ ਔਰਗੈਂਜ਼ਾ, ਜਿਵੇਂ ਆਪਾਂ ਦੁਪੱਟਾ ਲੈਣਾ, ਪਲੇਨ ਔਰਗੈਂਜ਼ਾ ਦੁਪੱਟਾ ਲੈ ਕੇ ਉਹਨੂੰ ਇੱਥੇ ਪੈਚਿਸ ਕੱਢ ਕੇ ਵਰਕ ਵੀ ਕਰ ਸਕਦੇ ਹੋ। ਪੱਲੇ ਦੇ ਉੱਪਰ ਵੀ ਵਰਕ ਹੋ ਜਾਊਗਾ, ਗਲੇ ਦੇ ਉੱਪਰ ਵੀ ਵਰਕ ਹੋ ਜਾਊਗਾ, ਪਲੇਨ ਪੈਚ ਲੱਗ ਜਾਊਗਾ ਸੇਮ ਕਲਰ ਦਾ। ਜਿੱਦਾਂ ਦਾ ਸੇਮ ਬੇਸ ਇਹਦਾ ਰਹੂਗਾ ਸੂਟ ਦਾ, ਉਦਾਂ ਦੀ ਸੇਮ ਬੇਸ ਲਾ ਕੇ ਉਹਨੂੰ ਵਰਕ ਕਰਵਾ ਸਕਦੇ ਹੋ। ਜੇ ਲੈਸਿਸ ਵਗੈਰਾ ਨਾਲ ਡਿਜ਼ਾਈਨ ਕਰਦੇ ਹੋ ਜਾਂ ਤੁਹਾਡਾ ਟੇਲਰ ਕੁਝ ਵਧੀਆ ਕੁਝ ਕਨਸੈਪਟ ਉਹਨੂੰ ਉੱਪਰ ਕਰ ਸਕਦਾ ਹਨਾ, ਵਰਕ ਤੋਂ ਡਿਫਰੈਂਟ ਕਰਨਾ ਚਾਹੁੰਦੇ ਹੋ ਤਾਂ ਵੀ ਇਹ ਸੂਟ ਬਹੁਤ ਸੋਹਣੇ ਤਿਆਰ ਹੋਣਗੇ। ਬਸ ਤੁਸੀਂ ਕੀ ਕਰਨਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈਣਾ ਤੇ ਕਰਨਾ ਆਰਡਰ। ਨੰਬਰ ਰਹੂਗਾ 3, 3 ਨੰਬਰ ਇਹ ਸੂਟ ਰਹੂਗਾ। ਜਿਹੜੀ ਭੈਣ ਨੇ ਸਾਡੇ ਤੇ ਛੱਡਣਾ ਵੀ ਬਸ ਤੁਸੀਂ ਰੈਡੀ ਕਰਕੇ ਭੇਜ ਦਿਓ ਤਾਂ ਤੁਸੀਂ ਦੱਸ ਸਕਦੇ ਹੋ, ਬਟ ਇੰਨਾ ਜ਼ਰੂਰ ਦੱਸ ਦਿਓ ਵੀ ਤੁਸੀਂ ਵਰਕ ਕਰਵਾਉਣਾ ਜਾਂ ਜਸਟ ਲੈਸਿਸ ਵਗੈਰਾ ਨਾਲ ਡਿਜ਼ਾਈਨ ਕਰਵਾਉਣਾ। ਇਹ ਹੈਗਾ ਇਹਦਾ ਨੈਕਸਟ ਕਲਰ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨੰਬਰ ਹੋਊਗਾ ਜੀ 4। ਆ ਲਓ, ਪ੍ਰਿੰਟਿੰਗਾਂ ਤਾਂ ਇੱਕ ਤੋਂ ਇੱਕ ਆਈਆਂ ਨੇ ਇਹਦੇ ਵਿੱਚ, ਬਹੁਤ ਸੋਹਣੇ ਪ੍ਰਿੰਟ ਆਏ ਨੇ, ਫੁੱਲ ਫਲਾਵਰਾਂ ਤੋਂ ਹਟ ਕੇ ਆਈਆਂ ਨੇ। ਆ ਲਓ ਜੀ, ਨੰਬਰ ਰਹੂਗਾ ਜੀ ਇਹਦਾ 5, 5 ਨੰਬਰ ਇਹ ਸੂਟ ਰਹੂਗਾ।
ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ ਪਿੰਕ ਜਿਹਾ ਸ਼ੇਡ ਆ। ਇਹਦਾ ਨੰਬਰ ਰਹੂਗਾ ਜੀ 6, 6 ਨੰਬਰ ਇਹ ਵਾਲਾ ਪੀਸ ਰਹੂਗਾ। ਬਹੁਤ ਸੋਹਣੇ ਕਨਸੈਪਟ ਨੇ, ਬਹੁਤ ਹੀ ਪਿਆਰੇ ਜੇ। ਲਓ ਜੀ, ਥੋੜੀ ਜਿਹੀ ਪਰਪਲ ਟੋਨ ਤੇ ਜਾ ਰਿਹਾ। ਇਹਦਾ ਨੰਬਰ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ।
From WhatsApp. Manu a face with hearts emoji, 6 class S G N D.
ਆ ਲਓ ਜੀ, next ਹੈਗਾ, ਇਹ ਵੀ ਬਿਲਕੁਲ ਲੈਮਨ ਜਿਹਾ shade, ਇਹਦਾ Base ਆ ਜਿਹੜਾ ਨਾ ਇਹ ਲੈਮਨ ਰਹੂਗਾ।
A camera emoji 6 frames.
ਬਹੁਤ ਪਿਆਰਾ, ਬਹੁਤ ਸੋਹਣਾ ਬੇਸ ਹੈ ਇਹਦਾ ਵੀ। ਨੰਬਰ ਰਹੂਗਾ ਜੀ 8, 8 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਮਹਿੰਦੀ ਆ, ਜਿਹੜੀਆਂ ਭੈਣਾਂ ਫੋਇਲ ਜੀ ਪ੍ਰਿੰਟਿੰਗ ਪਾਉਣਾ ਲਾਈਕ ਕਰਦੀਆਂ ਨੇ ਤਾਂ ਤੁਹਾਡੇ ਲਈ ਆਹ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ ਪ੍ਰਿੰਟ ਆ। ਨੰਬਰ ਰਹੂਗਾ ਜੀ 9, 9 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਇੱਕ ਪੀਚ ਸ਼ੇਡ। ਇਹਦੇ ਨਾਲ ਤੁਸੀਂ ਪਲੇਨ ਬੇਸ ਨਾਲ ਦੀ ਬਾਟਮ ਹੀ ਰੱਖਿਓ, ਜਿਨ੍ਹਾਂ ਨੇ ਮੈਚਿੰਗ ਕਰਨੀ ਆ, ਕੰਟਰਾਸਟ ਨਾ ਕਰਿਓ, ਬੇਸ ਨਾਲ ਦੀ ਪਲੇਨ ਰੱਖਿਓ। ਜੇ ਆਲ ਓਵਰ ਸੂਟ ਬਣਾਉਣਾ ਤਾਂ ਪਲੇਨ ਦੁਪੱਟਾ ਹੋ ਜਾਊਗਾ। ਇਹ ਵੀ ਬਹੁਤ ਵਧੀਆ, ਇਹ ਜਿਵੇਂ ਤੁਸੀਂ ਆਪਣੇ ਕਿਸੇ ਮੰਮੀ ਲਈ ਲੈਣਾ ਹਨਾ, ਵੀ ਉਹ ਕਹਿੰਦੇ ਲਾਈਟ ਜਿਹਾ ਕਲਰ ਭਾਲਦੇ ਹੋ, ਮਿੱਠਾ ਜਿਹਾ ਕਲਰ ਹੋਵੇ, ਉਹਨਾਂ ਲਈ ਆਹ ਵਾਲਾ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਰੈਡੀ ਹੋਇਆ, ਬਹੁਤ ਪਿਆਰਾ ਲੱਗੂਗਾ। ਨੰਬਰ ਹੈਗਾ ਜੀ 10। ਆ ਲਓ ਜੀ, ਇਹ ਹੈਗਾ ਗਾਜਰੀ ਟੋਨ ਦੇ ਉੱਪਰ, ਇਹ ਗਾਜਰੀ ਟੋਨ ਦੇ ਉੱਪਰ ਰਹੂਗਾ। ਇਹਦਾ ਨੰਬਰ ਰਹੂਗਾ ਜੀ 11, 11 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਆ ਰਿਹਾ ਜੀ ਲਾਈਨਿੰਗ ਦੇ ਵਿੱਚ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ ਜੀ।
Manu smiling face with hearts. Sent a long notification.
ਇਹਦੇ ਨਾਲ ਵੀ ਤੁਸੀਂ ਚਾਹੇ ਤਾਂ ਬਾਟਮ ਕੰਟਰਾਸਟ ਕਰ ਲਓ ਜਾਂ ਤੁਸੀਂ ਪਲੇਨ ਸ਼ਰਟ ਵੀ ਲੈ ਸਕਦੇ ਹੋ, ਇਹਨੂੰ ਬਾਟਮ ਬਣਾ ਸਕਦੇ ਹੋ। ਇਸੇ ਤਰ੍ਹਾਂ ਬਹੁਤ ਜਾਣੀ ਕਿ ਕਨਸੈਪਟ ਇਹਨਾਂ ਤੋਂ ਰੈਡੀ ਹੋ ਜਾਣਗੇ, ਜਿਹੜੇ ਕਿ ਬਹੁਤ ਫਿਰ ਮਹਿੰਗੇ ਮਹਿੰਗੇ ਰੈਡੀ ਹੁੰਦੇ ਆ ਜਦੋਂ ਬੁਟੀਕਾਂ ਤੋਂ ਹੁੰਦੇ ਆ, ਫਿਰ ਉਹ 3500 4000 ਚ, ਕਿਉਂਕਿ ਉਹ ਮਿਹਨਤ ਬਹੁਤ ਆ ਜਾਂਦੀ ਆ। ਸੋ ਜੇ ਤੁਸੀਂ ਖੁਦ ਮਿਹਨਤ ਕਰ ਸਕਦੇ ਹੋ ਤਾਂ fabric ਤੁਹਾਡੇ ਲਈ ਅਵੇਲੇਬਲ ਆ ਜੀ। ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਇਦਾਂ ਦੇ ਸੂਟ ਤੁਹਾਨੂੰ ਛੇਤੀ ਕਿਸੇ ਦੇ ਪਾਏ ਨਹੀਂ ਮਿਲਣਗੇ। ਨੰਬਰ ਰਹੂਗਾ ਜੀ 12, 12 ਨੰਬਰ ਸੂਟ ਰਹੂਗਾ। ਲਓ ਜੀ, ਲਾਸਟ 2 ਪੀਸ ਰਹਿ ਗਏ ਆਪਣੇ ਕੋਲੇ। ਇੱਕ ਇਹ ਹੈਗਾ ਇਹਦੇ ਵਿੱਚ, ਇਹ ਉਹ ਪਿੰਕ ਵਾਲੇ ਦੇ ਵਿੱਚ ਹੀ ਆ ਜਿਹੜਾ ਮੈਂ ਕਿਹਾ ਲਾਈਟ ਜਿਹਾ ਕਲਰ ਆ, ਉਹਦੇ ਵਿੱਚ ਹੀ ਇਹ ਲਾਈਟ ਜਿਹਾ ਕਲਰ ਇੱਕ ਹੈਗਾ, ਪਿਸਤਾ ਗ੍ਰੀਨ ਜੀ ਟੋਨ ਤੇ ਜਾ ਰਿਹਾ ਹੈ ਥੋੜਾ ਜਿਹਾ। ਤੇ ਇੱਕ ਡਾਰਕ ਸ਼ੇਡ ਆ ਵਾਲਾ ਤੁਹਾਨੂੰ ਮਿਲ ਜੂਗਾ, ਇਹ ਵੀ ਕਲਰ ਬਹੁਤ ਪਿਆਰਾ ਵਾ।
ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਫੋਇਲ ਜਿਹੀ ਪ੍ਰਿੰਟਿੰਗ ਆ। ਇਹਦੇ ਨਾਲ ਤੁਸੀਂ ਪਿੰਕ ਕਲਰ ਦੀ ਬਾਟਮ ਕਰ ਸਕਦੇ ਹੋ। ਬੇਸ ਨਾਲ ਦੀ ਰੱਖਣੀ ਆ, ਬੇਸ ਨਾਲ ਦੀ ਰੱਖ ਸਕਦੇ ਹੋ। ਇਹਦਾ ਨੰਬਰ ਰਹੂਗਾ ਜੀ 13, 13 ਨੰਬਰ ਇਹ ਸੂਟ ਰਹੂਗਾ। ਇਹ ਸੀਗੇ ਅੱਜ ਦੀ ਕਲੈਕਸ਼ਨ, ਕੁਝ ਡਿਫਰੈਂਟ, ਕੁਝ ਅਲੱਗ। ਸੋ ਇਹਨਾਂ ਵਿੱਚੋਂ ਕੁਝ ਵੀ ਤੁਹਾਨੂੰ ਪਸੰਦ ਆਇਆ ਹੋਵੇ, ਤੁਸੀਂ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਆਰਡਰ, ਤਾਂ ਕਿ ਤੁਹਾਡੀ ਪਸੰਦ ਦਾ ਸੂਟ।
Mean Mangu.
ਇਹ ਸਾਡੇ ਕੋਲ ਮੇਰੇ ਹਿਸਾਬ ਨਾਲ ਕਿਸੇ ਵਿੱਚ ਹੀ ਦੋ ਪੀਸ ਹੋਣਗੇ, ਨਹੀਂ ਸਾਡੇ ਕੋਲ ਸਿੰਗਲ ਸਿੰਗਲ ਆਏ ਨੇ। ਸੋ ਜਿਨ੍ਹਾਂ ਨੇ ਮੈਚਿੰਗ ਕਰਵਾਉਣੇ ਆ ਤਾਂ ਮੈਚਿੰਗ ਨਾਲ ਤੁਸੀਂ ਆਪਣਾ ਉਹ ਕਰਨਾ ਵਾ, ਠੀਕ ਹੈ ਜੀ। ਤੇ ਨਾਲ ਦੀ ਨਾਲ ਪੇਮੈਂਟ ਕਰਕੇ ਬੁਕਿੰਗ ਕਰ ਲੈਣੀ, ਕਿਉਂਕਿ ਜਦੋਂ ਇਦਾਂ ਦੇ ਕਨਸੈਪਟ ਹੁੰਦੇ ਆ ਨਾ, ਤਾਂ ਚਾਰ ਚਾਰ ਪੰਜ ਪੰਜ ਸੂਟਾਂ ਦੇ ਆਰਡਰ ਲਗਾਤਾਰ ਹੁੰਦੇ ਨੇ। ਸੋ ਇਹ ਨਾ ਹੋਵੇ ਫੋਟੋਆਂ ਭੇਜ ਕੇ ਤੇ ਫਿਰ ਤੁਸੀਂ ਬੈਠੇ ਰਹਿੰਦੇ ਹੋ, ਉਸ ਤੋਂ ਬਾਅਦ ਜਾਨੂੰ ਕਿਸੇ ਹੋਰ ਦਾ ਇੱਕ ਅੱਧਾ ਦਾ ਆ ਜਾਂਦਾ ਤਾਂ ਸਾਨੂੰ ਉਹ ਦੇਣਾ ਪੈ ਜਾਂਦਾ।
From Sand. Mean clothes Mangu. Missed call.
ਫਿਰ ਤੁਸੀਂ ਕਹਿ ਦਿੰਦੇ ਹੋ, ਦੀਦੀ ਤੁਸੀਂ ਸਾਡਾ ਰੱਖਿਆ ਕਿਉਂ ਨਹੀਂ ਹੈਗਾ? ਸੋ ਨਾਲ ਦੀ ਨਾਲ ਪੇਮੈਂਟ ਕਰਕੇ ਆਪਣੀ ਬੁਕਿੰਗ ਭੈਣ ਬਣ ਕੇ ਜ਼ਰੂਰ ਕਰ ਲਿਆ ਕਰੋ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੇਂ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ।